ਮੇਰੇ ਹਜ਼ੂਰ ਨੇ ਆਖਿਆ ਸੀ, ਵੇ ਮਰਦਾਨਿਆ, ਜੇ ਸਾਡੇ ਨਾਲ ਰਹਿਣਾ ਨਾ ਤੇ ਚਾਰ ਪੰਜ ਗੱਲਾਂ ਪੱਲੇ ਬੰਨ੍ਹ ਲਾ। ਉਹ ਸਾਨੂੰ ਆਖਿਆ ਜੀ, ਜੇ ਵਾਕਈ ਤੁਸੀਂ ਬਾਬੇ ਦੇ ਨਾਲ ਰਹਿਣਾ ਚਾਹੁੰਦੇ, ਪਹਿਲਾ ਬਚਨ ਇਹ ਲਿਆ ਸੀ 1480 ਨੂੰ ਜਦੋਂ ਭਾਈ ਮਰਦਾਨੇ ਦੀ ਬਾਂਹ ਫੜੀ, ਮਹਾਰਾਜ ਕਹਿੰਦੇ ਮਰਦਾਨਿਆ ਕਿਸੇ ਦੀ ਨਿੰਦਿਆ ਨਹੀਂ ਕਰਨੀ। ਆਖੋ ਸਤਨਾਮ। ਕਿਸੇ ਦੀ ਨਿੰਦਿਆ ਚੁਗਲੀ ਬੋਲੋ ਨਹੀਂ ਕਰਨੀ। ਜੇ ਅੱਜ ਅਸੀਂ ਵੀ ਇਹਨਾਂ ਬਚਨਾਂ ਤੇ ਪੱਕੇ ਆਂ ਤੇ ਬਾਬੇ ਦੇ ਨਾਲ ਆ, ਨਹੀਂ ਤੇ ਬਸ। ਦੂਸਰਾ ਉਹਨਾਂ ਨੇ ਆਖਿਆ ਸੀ ਕਿਸੇ ਦਾ ਹੱਕ ਨਹੀਂ ਖਾਣਾ, ਇਹ ਕਥਾ ਸਾਡੇ ਲਈ ਹੈ। ਤੀਸਰਾ ਉਹਨਾਂ ਬਚਨ ਕੀਤਾ ਸੀ ਕਿਸੇ ਦਾ ਦਿਲ ਨਹੀਂ ਦੁਖਾਉਣਾ। ਤੇ ਚੌਥਾ ਬਚਨ ਸੀ ਆਪਣੇ ਕੇਸਾਂ ਨੂੰ ਕੈਂਚੀ ਨਹੀਂ ਲਾਉਣੀ। ਆਖੋ ਵਾਹਿਗੁਰੂ। ਤੇ ਪੰਜਵਾਂ ਬਚਨ ਸੀ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਅੱਗੇ ਝੋਲੀ ਨਾ ਕਰੀਂ। ਇਹ ਪੰਜੇ ਬਚਨ ਇਤਿਹਾਸ ਕਹਿੰਦਾ ਲੈ ਕੇ ਰਾਏ ਭੋਏ ਦੀ ਤਲਵੰਡੀ ਤੋਂ ਤੁਰੇ। ਅੱਜ ਬਚਨਾਂ ਦੀ ਖੇਡ ਵਰਤਣੀ ਸਟੇਜ ਤੇ। ਸਭ ਤੋਂ ਮਹਿੰਗੀ ਚੀਜ਼ ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ, ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸ਼ਬਦ ਸੇਤੀ। ਮਨ ਮਿਲਿਆ ਸੱਚੈ ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ, ਕਹੇ ਨਾਨਕ ਸ਼ਬਦ ਰਤਨ ਹੈ ਹੀਰਾ। ਉੱਥੇ ਜਦੋਂ ਉਹਨਾਂ ਨੇ ਆਖਿਆ ਵੀ ਨਾ ਕਾਰਜ ਹੋਵੇ ਤੇ ਭਾਈ ਮਰਦਾਨਿਆਂ ਤਿੰਨ ਚੀਜ਼ਾਂ ਜ਼ਿੰਦਗੀ 'ਚ ਗੋਦੀ 'ਚ ਪਾ ਕੇ ਰੱਖੀ, ਇੱਕ ਅਰਦਾਸ, ਦੂਜਾ ਵਿਸ਼ਵਾਸ ਤੇ ਤੀਜੀ ਆਸ। ਇਹ ਤਿੰਨੇ ਕਦੇ ਨਾ ਛੱਡਿਓ ਜ਼ਿੰਦਗੀ 'ਚੋਂ।